ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਅ, ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਇਸ ਵਕਤ ਜਿਹੜੀ ਹੜ੍ਹਾਂ ਦੀ ਸਥਿਤੀ ਹੈ ਬੜੀ ਗੰਭੀਰ ਬਣੀ ਹੋਈ ਹੈ ਔਰ ਪੰਜਾਬ ਇੱਕ ਵੱਡੀ ਆਪਦਾ ਦੇ ਨਾਲ ਜੂਝ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬ ਜਿਹੜਾ ਉਹ ਰੰਗਲਾ ਪੰਜਾਬ ਵਾਪਸ ਆਪਣੀਆਂ ਜਿਹੜੀਆਂ ਲੀਹਾਂ ਤੇ ਨ- ਹੱਸਦਾ, ਨੱਚਦਾ, ਟੱਪਦਾ ਪੰਜਾਬ ਦੁਬਾਰਾ ਫੇਰ ਅਸੀਂ ਦੇਖੀਏ। ਮੇਰੇ ਨਾਲ ਇਸ ਵਕਤ ਆਤਮਾ ਸਿੰਘ ਜੀ, ਜਿਹੜੇ ਕਿ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਮੋਗਾ ਦੇ ਪ੍ਰਧਾਨ ਨੇ, ਸਮਾਜ ਸੇਵੀ ਵੀ ਨੇ ਤੇ ਲਗਾਤਾਰ ਹੜ੍ਹ ਪੀੜਤਾਂ ਦੀ ਸੇਵਾ ਲਈ ਅ, ਜਿਹੜਾ ਗਰਾਊਂਡ ਜ਼ੀਰੋ ਤੇ ਸਰਗਰਮ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਪੰਜਾਬ ਦੇ ਅਹਿਮ ਮੁੱਦਿਆਂ ਤੇ। ਅ, ਪ੍ਰਧਾਨ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ Real Fact News ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਤੇਰਾ ਸਵਾਗਤ ਆ, ਜੋ ਸਾਡੀਆਂ ਕੱਲੀ ਕੱਲੀ ਗੱਲ ਜਿਹੜੇ ਘਰਾਂ 'ਚ ਬੈਠੇ ਲੋਕ ਆ ਉਹਨਾਂ ਤੱਕ ਪਹੁੰਚਾਉਂਦੇ ਆ।
ਜੀ ਪ੍ਰਧਾਨ ਜੀ, ਤੁਸੀਂ ਲਗਾਤਾਰ ਹੜ੍ਹ ਪੀੜਤਾਂ ਲਈ ਜਿਹੜਾ ਰਾਸ਼ਨ ਸੇਵਾ, ਪਸ਼ੂਆਂ ਲਈ ਚਾਰਾ ਵਗੈਰਾ, ਤੁਸੀਂ ਲਗਾਤਾਰ ਜਾ ਰਹੇ ਆ ਉਸ ਫੀਲਡ ਦੇ ਵਿੱਚ, ਉਸ ਗਰਾਊਂਡ ਜ਼ੀਰੋ ਤੇ ਤੁਸੀਂ ਹਾਲਾਤ ਦੇਖ ਰਹੇ ਹੋ। ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ ਸਾਡੇ ਦਰਸ਼ਕਾਂ ਨੂੰ, ਜਿਹੜੇ ਦੂਰ ਦਰਾਡੇ ਸਾਡੇ ਦਰਸ਼ਕ ਬੈਠੇ ਆ, ਕਿ ਅੱਜ ਪੰਜਾਬ ਦੇ ਜਿਹੜੇ ਹੜ੍ਹ ਹੈ, ਸਥਿਤੀ ਕਿਵੇਂ ਨਜ਼ਰ ਆਉਂਦੀ ਹੈ? ਕੁਝ ਪਾਣੀ ਘਟਿਆ ਹੈ? ਤੁਸੀਂ ਕੱਲ ਵੀ ਜਾ ਕੇ ਆਏ ਹੋ।
ਪ੍ਰਦੀਪ, ਅੱਜ ਤੋਂ ਵੀਹ ਬਾਈ ਦਿਨ ਤੋਂ ਅਸੀਂ ਇਸੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਭ ਤੋਂ ਪਹਿਲਾਂ ਸਾਡਾ ਸਰਦਾਰ ਗੁਰਿੰਦਰ ਸਿੰਘ ਭੰਗੂ ਸੂਬਾ ਪ੍ਰਧਾਨ, ਉਹਨਾਂ ਦੀ ਰੋਪੜ ਦੀ ਸਾਰੀ ਡਿਊਟੀ ਲੱਗੀ ਸੀ। ਉਹਨਾਂ ਨੇ ਅਰਦਾਸ ਨੂੰ ਕਹਿ ਕੇ ਅਸੀਂ ਉਹਦੇ ਤੋਂ ਹੀ ਸੁਲਤਾਨਪੁਰ ਲੋਧੀ, ਗੁਰਦਾਸਪੁਰ, ਹੁਸ਼ਿਆਰਪੁਰ, ਮੈਲੀ, ਉਧਰਲੇ ਪਿੰਡਾਂ ਦੇ ਘਰ ਘਰ ਜਾ ਕੇ ਪਸ਼ੂ ਦਾ ਚਾਰਾ, ਫੀਡ, ਚੋਕਰ ਤੇ ਆਪਣੇ ਦਰਵੇਸ਼ਾਂ ਵਾਸਤੇ, ਕੁੱਤਿਆਂ ਵਾਸਤੇ ਫੀਡ ਤੇ ਮੈਡੀਕਲ ਸਹੂਲਤ, ਜੋ ਵੀ ਜਿਹੜੇ ਘਰੇ ਨਹੀਂ ਸੀ ਆਟਾ ਦਾਲ, ਉਹ ਉਨੀ ਉਨੀਆਂ ਵਸਤੂਆਂ ਲਿਆ ਕੇ ਘਰੇ ਘਰ ਦਿੱਤਾ ਜੀ।
ਹੂੰ ਤੇ ਜੇ ਅੱਜ ਤੁ- ਅ, ਗੱਲ ਕਰੀਏ ਪਾਣੀ ਦਾ ਕਿਵੇਂ ਹੈ ਪੱਧਰ?
ਅੱਜ ਹੁਣ ਵੀਹ ਬਾਈ ਦਿਨਾਂ ਬਾਅਦ ਜਾ ਕੇ, ਹੁਣ ਕੱਲ ਹੀ ਆਏ ਆ ਰਾਤ ਅਸੀਂ ਵਾਪਸ ਫੇਰ, ਸਾਰਾ ਪਾਣੀ ਲਿਆ ਵਾ ਪੱਧਰ ਕਾ। ਲੋਕੀ ਆ ਇੱਕਦਮ ਆਪਾਂ ਕਹਿ ਦਿੰਦੇ ਆ ਨਾ, ਆਪਣੇ 'ਚ ਵੀ ਕਮੀ ਆ।
ਹੂੰ ਹੂੰ।
ਹੁਣ ਰੇਤਾ ਉਤਰਿਆ ਨਹੀਂ, ਪਾਣੀ ਉਤਰਿਆ ਨਹੀਂ, ਰੇਤੇ ਨੂੰ ਇੱਕਦਮ ਟਰਾਲੀਆਂ ਲੱਗ ਗਈਆਂ।
ਸਰਕਾਰੀ ਐਲਾਨ ਤੋਂ ਬਾਅਦ?
ਐਲਾਨ ਤੋਂ ਵੀ ਪਹਿਲਾਂ ਹੀ ਲੱਗ ਗਈਆਂ। ਤੋਂ ਮੈਨੂੰ ਲੱਗਦਾ ਚਾਰ ਪੰਜ ਦਿਨ ਮੈਲੀ ਦੇ ਡੈਮ ਨਿਓ ਸਾਰਾ ਰੇਤਾ ਚੱਕਣੀ ਸ਼ੁਰੂ ਹੋ ਗਏ।
ਹੂੰ
ਵੀਹ ਵੀਹ ਟਰਾਲੀਆਂ ਦਾ ਕਾਫਲਾ ਲੱਗ ਗਿਆ, ਦੇਖ ਲਓ। ਉਹ ਰਸਤੇ ਦਾ ਹਾਲੇ ਕੀ ਪਤਾ, ਪਾਣੀ ਹਲੇ ਵੀ ਆ ਸਕਦਾ।
ਅੱਛਾ।
ਜੇ ਆਪਾਂ ਕਹਿ ਦਿੰਦੇ ਹਾਂ ਨਾ ਪਿਸਕੋ ਆ ਰਿਹਾ, ਜੇ ਪਾਣੀ ਇੱਕਦਮ ਇੱਕ ਪਾਸੋਂ ਚੱਕਿਆ ਹੋਇਆ ਤੇ ਦੂਜੇ ਪਾਸੇ ਟਰਾਲੀਆਂ ਦੂਜੀਆਂ, ਜਿਹੜੇ ਆਪਾਂ ਵਸਤੂਆਂ ਲੈ ਕੇ ਜਾਣਾ, ਗਾਂਹ ਪਹੁੰਚਣਾ ਆਪਾਂ, ਤੇ ਪਹਾੜੀ ਵੇਦੀ ਜਾਣਾ ਤੇ ਉਹ ਜੇ ਉੱਥੇ ਟਰਾਲੀ।
ਹੂੰ ਹੂੰ ਇਹ ਇਹ ਲੋਕ ਕੌਣ ਹੈ ਜਿਹੜੇ ਮਤਲਬ ਇਸ ਟਾਈਮ ਵੀ ਮੌਕੇ ਦਾ ਫਾਇਦਾ, ਕੀ ਇਹ ਵਾਕਈ ਉਹੀ ਹੈ ਜਿਹੜਾ ਰੇਤੇ ਦੇ ਜਿਹੜੇ ਆਪਾਂ ਕਾਲਾ ਬਾਜ਼ਾਰੀ ਪਹਿਲਾਂ ਹੁੰਦੀ ਆਈ ਹੈ? ਕਿਉਂਕਿ ਜਦੋਂ ਐਲਾਨ ਹੋਇਆ ਉਸ ਤੋਂ ਬਾਅਦ ਹੁਣ ਲਗਾਤਾਰ ਅਸੀਂ ਜਿਹੜੀਆਂ, ਜਿਵੇਂ ਤੁਸੀਂ ਦੱਸਿਆ ਕਿ ਉਹ ਚਿੰਬੜ ਗਏ ਰੇਤੇ ਨੂੰ।
ਨਹੀਂ, ਇੱਥੇ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਦਾ ਧੰਨਵਾਦ ਕਰਦੇ ਹਾਂ, ਜੋ ਕਹਿੰਦੇ ਕਿ ਨਾ ਜਿਹਦੇ ਖੇਤ ਦੇ ਵਿੱਚ ਆਇਆ ਉਹਦਾ ਰੇਤ, ਪਰ ਉਹ ਰੇਤ ਹਲੇ ਤਾਂ ਉਹ ਖੇਤਾਂ 'ਚ ਹੀ ਪਈ ਆ।
ਬਿਲਕੁਲ।
ਇਹ ਤਾਂ ਜਿਹੜੇ ਕਿ ਨਾ ਅੱਗੇ ਕਾਲਾ ਬਾਜ਼ਾਰੀ ਕਰਦੇ ਸੀ, ਉਹ ਜੇਸੀਬੀਆਂ ਜਿਨ੍ਹਾਂ ਕੋਲੇ ਟਰਾਲੀਆਂ ਆਪਦੀਆਂ ਸੀ ਉਹ ਲੱਗੇ।
ਹੂੰ। ਅੱਛਾ।
ਉਹ ਜਿਹੜੀ ਉਹ ਮਦਦ ਕਰਨੀ ਆ ਆਪਾਂ ਜਾ ਕੇ, ਜਿਹਦਾ ਕਿਸਾਨ ਦਾ ਖੇਤੇ ਖੇਤ ਆ ਗਿਆ ਉਹ ਸਫਾਈ ਕਰਾਂਗੇ, ਉਹ ਆਪਾਂ ਜਾਵਾਂਗੇ ਨੌਜਵਾਨ।
ਹੂੰ।
ਆਪਣੇ ਨੌਜਵਾਨਾਂ ਨੂੰ ਕਹਿੰਦੇ ਸੀ ਨਸ਼ੇੜੀ ਆ ਕਿੱਥੇ ਆ, ਹੁਣ ਉਹ ਨੌਜਵਾਨ ਹੀ ਖੜਾ ਪੰਜਾਬ ਦਾ,
ਪੰਜਾਬ ਦਾ ਨੌਜਵਾਨ ਖੜਾ, ਬਿਲਕੁਲ। ਪੰਜਾਬ ਦੀ ਨੌਜਵਾਨੀ ਨੂੰ ਜਿਹਨੂੰ ਸਭ ਤੋਂ ਜ਼ਿਆਦਾ ਬਦਨਾਮ ਕੀਤਾ ਸੀ,
ਤੇ ਹੁਣ ਕਿੱਥੇ ਆ? ਉਹੀ ਖੜਾ ਗਾ। ਹੁਣ ਉਹਨੂੰ ਨਸ਼ੇੜੀ ਕਹਿੰਦੇ ਸੀ, ਹੁਣ ਕਿਹੜੇ ਆ ਨਸ਼ੇੜੀ ਦੇਖ ਲਓ।
ਹੂੰ ਹੂੰ। ਜੇ ਰਾਹਤ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਮਿਸਾਲ ਕਾਇਮ ਕੀਤੀ ਹੈ ਸਾਡੇ ਪੰਜਾਬੀਆਂ ਨੇ, ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ। ਔਰ ਤੁਸੀਂ ਉੱਥੇ ਦੇਖਿਆ ਜਿਹੜੇ ਸਰਕਾਰੀ ਰਾਹਤ ਕਾਰਜ ਹੈ, ਜੇ ਸਰਕਾਰਾਂ ਦੀ ਗੱਲ ਕੀਤੀ ਜਾਵੇ, ਹੁਣ ਤੱਕ ਜਿਹੜਾ ਪ੍ਰਧਾਨ ਮੰਤਰੀ ਦਾ ਫੇਰੀ ਵੀ ਹੋਗੀ, ਮੰਤਰੀਆਂ ਦੀ ਵੀ ਹੋਗੀ, ਸੋਲਾਂ ਸੌ ਕਰੋੜ ਦੇ ਪੈਕੇਜ ਦਾ ਐਲਾਨ ਕਰਕੇ ਚਲੇ ਗਏ। ਕਿਵੇਂ ਲੱਗਦਾ ਤੁਹਾਨੂੰ ਵੀ ਸੋਲਾਂ ਸੌ ਕਰੋੜ ਬਹੁਤ ਹੈ?
ਪ੍ਰਦੀਪ, ਇਹ ਆਪਾਂ ਕਹਿੰਦੇ ਆ ਕਿ ਨਾ ਜਿਹੜੇ ਮੰਤਰੀ ਪੰਜਾਬ ਦੇ ਜਾਂ ਹੋਰ ਆਏ ਆ, ਉਹ ਇਕੱਲੇ ਫੋਟੋਆਂ ਖਿਚਾਉਣ ਤੱਕ ਹੀ ਰਹੇ ਆ। ਇੱਥੇ ਆਪਣੇ ਫਿਲਮ ਇੰਡਸਟਰੀ ਜਿਵੇਂ ਗਾਇਕ ਜਾਂ ਐਨ ਆਰ ਆਈ ਭਰਾਵਾਂ ਦਾ ਇੰਨਾ ਜ਼ਿਆਦਾ ਸਹਿਯੋਗ ਹੈ, ਜਾਂ ਪਿੰਡਾਂ 'ਚ ਜਿਹੜੇ ਗੁਰਦੁਆਰਿਆਂ 'ਚੋਂ ਰਾਸ਼ਨ ਇਕੱਠਾ ਕੀਤਾ, ਸਾਡੇ ਪਿੰਡ ਵੀ ਨੌਜਵਾਨਾਂ ਨੇ ਬਹੁਤ ਵਧੀਆ ਹੰਭਲਾ ਮਾਰ ਕੇ ਬਹੁਤ ਪਹਿਲਾਂ ਦੋ ਤਿੰਨ ਟਰਾਲੀਆਂ ਲੈ ਕੇ ਗਏ, ਹੁਣ ਫੇਰ ਤਿੰਨ ਚਾਰ ਟਰਾਲੀਆਂ ਲੈ ਕੇ ਗਏ।
ਹੂੰ ਹੂੰ
ਗੁਰਭੇਜ ਸਿੰਘ ਇੱਥੇ ਮੁੰਡਾ ਆਪਣੇ, ਬਹੁਤ ਜ਼ਿਆਦਾ ਉਹਨਾਂ ਦਾ ਇੰਨਾ ਜ਼ਿਆਦਾ ਹੜ੍ਹ ਪੀੜਤਾਂ ਲਈ ਸਹਿਯੋਗ ਰਿਹਾ, ਹਲੇ ਵੀ ਜਾਣ ਨੂੰ ਤਿਆਰ ਆ ਉਹ, ਹਲੇ ਵੀ ਉਹ ਕਹਿਣਾ ਦਿਨ ਰਾਤ ਮਿਹਨਤ ਕਰ ਰਹੇ ਆ।
ਬਿਲਕੁਲ। ਅਸੀਂ ਥੋੜੇ ਦਿਨ ਹੂੰ ਹੂੰ
ਤੇ ਸਾਡੇ ਪਿੰਡੋਂ ਆਪਣੇ ਸਰਪੰਚ ਆਪਣੇ ਭਰਾ ਵੱਡਾ ਮੇਰਾ ਜਤਿੰਦਰ ਸਿੰਘ, ਉਹਨਾਂ ਨੇ ਵੀ ਇੱਕ ਲੱਖ ਰੁਪਈਏ ਦਾ ਇਹਨਾਂ ਨੂੰ ਚਾਰਾ ਦਿੱਤਾਗਾ, ਫੀਡ ਨਹੀਂ ਉਹ ਉਧਰੋਂ ਦੋ ਮੇਰਾ ਛੋਟਾ ਭਾਈ ਆ ਉਹ ਬਾਹਰ ਬੈਠਾ ਪਾਵਾ, ਉਹਨੇ ਲੱਖ ਰੁਪਈਆ ਘੱਲਿਆ ਇਹਨਾਂ ਨੂੰ ਚਾਰੇ ਦਾ ਟਰੱਕ ਭਰਾ ਕੇ ਉਹਨਾਂ ਨੇ ਵੀ ਦਿੱਤਾ।
ਹੂੰ ਬਿਲਕੁਲ।
ਸਾਡੇ ਪਿੰਡ 'ਚ ਬਹੁਤ ਜ਼ਿਆਦਾ ਸੱਜਣ ਬੈਠੇ ਆ ਜਿਨ੍ਹਾਂ ਨੇ ਚਾਰਾ ਫੀਡ ਦਾ ਸਹਿਯੋਗ ਕਰਕੇ ਗੁਰਪੇਜ ਹੋਣੀ ਮੂਹਰੇ ਲੱਗੇ ਆ, ਬਹੁਤ ਵਧੀਆ ਕੀਤਾ।
ਹਾਂ,
ਇਧਰੋਂ ਆਪਣੇ ਸ਼ੇਰੇ ਪੰਜਾਬ ਦੀ ਟੀਮ ਨੇ ਵੀ ਪੂਰਾ ਵਰਕ ਕਰਕੇ ਅਸੀਂ ਪਹਿਲੇ ਦਿਨ ਤੋਂ ਜਾ ਰਹੇ ਆ, ਇਹ ਆ ਉਦੋਂ ਬਾਅਦ ਦਸ ਬਾਰਾਂ ਦਿਨ ਬਾਅਦ ਚ ਲੱਗੇ ਆ ਮੁੰਡੇ, ਇਹਨਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ।
ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਜੀ ਜੀ।
ਜਿੱਥੇ ਕੀਤਾ ਆਪਾਂ ਕਹਿੰਦੇ ਆ ਕਿ ਨਾ ਮੋਦੀ ਆਇਆ, ਮੋਦੀ ਨੇ ਕੀਤਾ ਸੋਲਾਂ ਸੌ, ਇਹ ਤਾਂ ਮਜ਼ਾਕ ਕੀਤਾ ਜੀ, ਮਜ਼ਾਕ ਕੀਤਾ।
ਹੂੰ।
ਸੋਲਾਂ ਸੌ ਸੋਲਾਂ ਸੌ ਨਾ ਕੀ ਹੁੰਦਾ, ਸੋਲਾਂ ਹਜ਼ਾਰ ਦੇ ਦਿੰਦੇ ਫਿਰ ਤਾਂ ਕਹਿ ਦਿੰਦੇ ਆਪਾਂ ਨੂੰ ਬਈ।
ਹਾਲਾਂਕਿ ਪੰਜਾਬ ਤਾਂ ਜਿਹੜੇ ਸਾਡੀ ਪੰਜਾਬ ਸਰਕਾਰ ਵੱਲੋਂ ਜਿਹੜਾ ਇਹਨਾਂ ਨੇ ਐਸਟੀਮੇਟ ਬਣਾ ਕੇ ਭੇਜਿਆ ਜਾਂ ਇੱਕ ਉਹ ਤਾਂ ਵੀਹ ਹਜ਼ਾਰ ਕਰੋੜ, ਪੱਚੀ ਹਜ਼ਾਰ ਕਰੋੜ, ਮਤਲਬ ਇਹ ਜਿਹੜੀ ਮੰਗ ਕੀਤੀ ਸੀ ਸਾਡੇ ਮੰਤਰੀਆਂ ਨੇ, ਪ੍ਰੈਸ ਕਾਨਫਰੰਸਾਂ ਕੀਤੀਆਂ, ਪਰ ਦਿੱਤਾ ਕੀ ਸੋਲਾਂ ਸੌ ਕਰੋੜ।
ਹਾਂਜੀ, ਸੋਲਾਂ ਸੌ ਕਰੋੜ ਹਲੇ ਬੋਲ ਹੀ ਗਏ ਕਿ ਨਾ, ਹਲੇ ਹਲੇ ਹੱਥ ਤਾਂ ਨਹੀਂ ਲੱਗਿਆ ਕਿਸੇ ਦੇ।
ਹੂੰ। ਹੂੰ।
ਤੇ ਉਦੋਂ ਵੱਧ ਤਾਂ ਆਪਣੇ ਪਹਿਲਾਂ ਹੀ ਗਾਇਕ ਦੇਈ ਜਾਂਦੇ, ਕਰੋੜਾਂ ਰੁਪਈਆ ਵੰਡੀ ਜਾਂਦੇ ਆ, ਹਜ਼ਾਰਾਂ ਲੱਖਾਂ ਰੁਪਈਆ ਦਾ।
ਮਨਕੀਰਤ ਔਲਖ ਦਾ ਨਾਮ ਲੈਣਾ ਜ਼ਰੂਰੀ ਬਣਦਾ ਹੈ। ਮਨਕੀਰਤ ਔਲਖ ਮਨਕੀਰਤ ਔਲਖ ਜਿਹੜਾ ਸਿੰਗਰ, ਪੰਜਾਬੀ ਸਿੰਗਰ, ਲਗਾਤਾਰ ਟਰੈਕਟਰ ਵੰਡ ਰਿਹਾ ਹੈ, ਪੈਸੇ ਦੇ ਰਹੇ ਹੈ। ਫਿਲਮ ਇੰਡਸਟਰੀ ਦਾ ਬਹੁਤ ਵੱਡਾ ਯੋਗਦਾਨ।
ਫਿਲਮ ਇੰਡਸਟਰੀ ਦੇ ਆਪਾਂ ਪਹਿਲਾਂ ਹੀ ਕਹਿਤਾ ਪ੍ਰਦੀਪ, ਮਲਕੀਤ ਔਲਖ ਆ ਗਿਆ, ਜਗਰਾਜ ਸਿੰਘ ਨੇ ਛੇ ਸੌ ਟਰੈਕਟਰ ਦਾ ਐਲਾਨ ਕਰਤਾ।
ਹੂੰ।
ਛੇ ਸੌ ਟਰੈਕਟਰ ਵੀ ਉਹਨਾਂ ਕਿਸਾਨਾਂ ਤੱਕ ਜਾਵੇਗਾ ਨਾ ਜਿਨ੍ਹਾਂ ਦਾ ਕਿਸਾਨ ਦਾ ਟਰੈਕਟਰ ਖਰਾਬ ਹੋਇਆ, ਜਿਹੜਾ ਹੱਕਦਾਰ ਹੈ, ਜਿਹੜਾ ਗਰੀਬ ਹੈ, ਜਾਂ ਜਿਸ ਦਾ ਇਹਦਾ ਕਹਿਣਾ ਕਰਜ਼ੇ ਦੀ ਗੱਲ ਕੀਤੀ ਹੈ।
ਸਹੀ ਹੱਕਦਾਰ ਹੈ ਜਿਹੜਾ।
ਅੱਜ ਭਗਵੰਤ ਮਾਨ ਨਾਲ ਵੀਡੀਓ ਕਾਲ ਤੇ ਗੱਲ ਚੱਲੀ ਜਾਂਦੀ ਸੀ, ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿੰਦੇ।
ਹੂੰ।
ਜਾਂ ਕਿਵੇਂ ਮੋਦੀ ਆਇਆ ਸੀ, ਉਹ ਪੈਕੇਜ ਦੇ ਦਿੰਦਾ ਪੰਜਾਬ ਨੂੰ ਬਈ ਵੱਡਾ ਪੈਕੇਜ।
ਹੂੰ। ਉਮੀਦ ਸੀਗੀ ਕਿਉਂਕਿ ਇਹ ਸੀਗਾ ਵੀ ਪ੍ਰਾਈਮ ਮਿਨਿਸਟਰ ਆ ਰਿਹਾ ਹੈ, ਵੀ ਹੋ ਸਕਦਾ ਹੈ ਕੋਈ ਵੱਡਾ ਐਲਾਨ ਪੰਜਾਬ ਵਾਸਤੇ ਕਰੇ, ਕਿਉਂਕਿ ਬੀਜੇਪੀ ਇੱਕ ਜ਼ਮੀਨ ਤਲਾਸ਼ ਰਹੀ ਹੈ ਪੰਜਾਬ ਦੇ ਵਿੱਚ।
ਬਹੁਤ ਵੱਡੀਆਂ ਉਮੀਦਾਂ ਸੀ।
ਪਰ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਉਲਟਾ ਸਾਡਾ ਜਿਹੜਾ ਜਦੋਂ ਮੰਤਰੀ ਸਾਹਿਬ ਨੇ ਕਿਹਾ, ਮੁੰਡੀਆਂ ਸਾਹਿਬ ਨੇ, ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੇ ਜਦੋਂ ਸਵਾਲ ਉਠਾਇਆ ਵੀ ਸੋਲਾਂ ਸੌ ਕਰੋੜ, ਤਾਂ ਉਹਨੂੰ ਉਲਟਾ ਜਿਹੜਾ ਇੱਕ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਤੁਹਾਨੂੰ ਹਿੰਦੀ ਸਮਝ ਨਹੀਂ ਆਉਂਦੀ।
ਹਾਂਜੀ,
ਮਤਲਬ ਉਹ ਇੱਕ ਬੇਇੱਜ਼ਤੀ ਕਰਕੇ ਚਲੇ ਗਏ।
ਇਹੀ ਹੈ ਪ੍ਰਦੀਪ, ਅੱਜ ਤੋਂ ਜਿੱਦੇ ਭਗਵੰਤ ਇਹ ਪ੍ਰਧਾਨ ਮੰਤਰੀ ਨੇ ਆਉਣਾ ਸੀ, ਉਹਦੇ ਵੀ ਸ਼ੇਰ ਏ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਦਾ ਵੱਡਾ ਬਿਆਨ ਸੀਗਾ ਜੀ ਕਿ ਸਾਨੂੰ ਉਮੀਦ ਹੈ ਕਿ ਪੀਐਮ ਮੋਦੀ ਜੀ ਆ ਰਹੇ ਨੇ, ਸਾਡੇ ਕਿਸਾਨਾਂ ਲਈ, ਹੜ੍ਹ ਪੀੜਤਾਂ ਲਈ ਤਾਂ ਜੋ ਕੁਛ ਹੈਗਾ ਹੈਗਾ, ਸਾਨੂੰ ਪੰਜਾਬ ਨੂੰ ਬਹੁਤ ਵੱਡੀ ਉਮੀਦ ਸੀ ਕਿ ਬਹੁਤ ਵੱਡਾ ਗੱਫਾ ਦੇ ਕੇ ਜਾਣਗੇ।
ਹੂੰ। ਹੂੰ। ਉਮੀਦ ਸੀ ਵੀ ਕੋਈ ਵੱਡਾ ਐਲਾਨ ਕਰ।
ਸਤਾਈ ਦਾ ਇਲੈਕਸ਼ਨ ਆ ਰਿਹਾ, ਕੀ ਪਤਾ ਕੀ ਪੈਕੇਜ ਦੇਣਗੇ, ਪਰ ਉਹ ਖਰਾ ਨਹੀਂ ਉਤਰਿਆ।
ਹੂੰ।
ਇਹ ਹੜ੍ਹ ਪੀੜਤ ਨਾ ਕੁਦਰਤੀ ਕਰੋਪੀ ਨਹੀਂ ਸੀਗੀ, ਇਹ ਇਹਨਾਂ ਸਰਕਾਰਾਂ ਨੇ, ਕੇਂਦਰ ਨੇ ਤੇ ਪੰਜਾਬ ਸਰਕਾਰ ਦੀ ਮਿਲੀ ਹੋਈ ਚਾਲ ਸੀ ਕਿ ਇਹ ਕੁਦਰਤੀ ਕਰੋਪੀ ਹੁੰਦੀ ਕਿ ਨਾ ਇਹ ਸਾਰੇ ਪਾਣੀ ਫਿਰਦਾ।
ਹੂੰ। ਹਾਂ।
ਇਹ ਉਹਨਾਂ ਕੁ ਪਾਣੀ ਆਪਾਂ ਨੂੰ ਛੱਡਿਆ ਗਿਆ ਕਿ ਆਪਣੇ ਪੰਜਾਬੀ ਖਤਮ ਕਰਨ ਦੇ ਲਈ ਇਹਨਾਂ ਨੇ ਆਪਾਂ ਨੂੰ
ਜਿਵੇਂ ਅਠਾਸੀ ਚ ਕਿਹਾ ਜਾਂਦਾ ਸੀਗਾ ਵੀ ਅਠਾਸੀ ਚ ਵੀ ਜਿਹੜਾ ਮੈਨ ਮੇਡ ਡਿਜ਼ਾਸਟਰ ਇੱਕ ਜਾਣਬੁੱਝ ਕੇ ਛੱਡਿਆ ਗਿਆ ਸੀ ਕਿ ਉਦੋਂ ਪੰਜਾਬ ਦੇ ਹਾਲਾਤ ਖਰਾਬ ਸੀ। ਤੁਹਾਡੇ ਕਹਿਣ ਦਾ ਭਾਵ ਵੀ ਜਿਹੜਾ ਹੁਣ ਵੀ ਪਾਣੀ ਡੈਮ ਡੈਮਾਂ ਤੋਂ ਛੱਡਿਆ ਗਿਆ, ਇਹ ਜਾਣਬੁੱਝ ਕੇ ਛੱਡਿਆ ਗਿਆ?
ਜਾਣ ਬੁੱਝ ਕੇ ਛੱਡਿਆ ਗਿਆ ਆਪਾਂ ਨੂੰ ਮਾਰਨ ਦੀਆਂ ਕੋਸ਼ਿਸ਼ਾਂ। ਪਹਿਲਾਂ ਆਪਣੀ ਵੰਡ ਹੋ ਗਈ ਇੱਕ ਸੌ ਸੰਤਾਲੀ ਚ, ਉੱਨੀ ਸੌ ਸੰਤਾਲੀ ਚ, ਫਿਰ ਚੁਰਾਸੀ ਹੋ ਗਈ, ਫਿਰ ਅਠਾਸੀ ਦਾ ਹੜ੍ਹ ਹੋ ਗਿਆ, ਫਿਰ ਹੁਣ ਆਪਣੇ ਤੇ ਨੌਬਤ ਆ ਗਈ।
ਹੂੰ। ਹੂੰ। ਹੂੰ।
ਪਹਿਲਾਂ ਤੇਈ ਚ ਵੀ ਇਹਨਾਂ ਨੇ ਐ ਕੀਤਾ, ਤੇਈ ਚ ਵੀ ਆਪਣੇ ਨਾਲ ਕੀਤਾ, ਹੁਣ ਪੱਚੀ ਦਾ।
ਪਹਿਲਾਂ ਤੇਈ ਚ ਵੀ ਉਹ ਥੋੜਾ ਜਿਹਾ ਸੀਮਤ ਏਰੀਆ ਸੀਗਾ, ਪਰ ਐਤਕੀ ਜਿਹੜਾ ਬਹੁਤ ਵੱਡੇ ਪੱਧਰ ਤੇ ਹੈ।
ਹਾਂ।
ਪਰ ਇੱਕ ਗੱਲ ਮੈਂ, ਕਿਉਂਕਿ ਜਿਵੇਂ ਕਹਿ ਰਹੇ ਆ ਕਿ ਉੱਤਰਾਖੰਡ, ਹਿਮਾਚਲ ਦੇ ਵਿੱਚ ਬਹੁਤ ਭਾਰੀ ਮੀਂਹ ਹੋ ਰਿਹਾ ਪੈ ਰਿਹਾ, ਜਿਹਦੇ ਕਰਕੇ ਡੈਮ ਦੇ ਵਿੱਚੋਂ ਪਾਣੀ ਛੱਡਣਾ ਜ਼ਰੂਰੀ ਬਣ ਗਿਆ। ਪਰ ਇੱਕ ਜਿਹੜੀ ਇਹਨਾਂ ਦੇ ਅੰਕੜੇ ਹੈ, ਉਹ ਉਹ ਜਿਹੜੇ ਸ਼ੱਕ ਦੀ ਸੂਈ ਜਿਹੜੀ ਲਿਆਉਂਦੇ ਆ, ਕਿਉਂਕਿ ਜੁਲਾਈ ਅਗਸਤ ਤੱਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਸੀ, ਅਠਾਰਾਂ ਵੀਹ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀ। ਇੱਕਦਮ ਉਦੋਂ ਬਾਅਦ ਉਹ ਸੂਈ ਜਿਹੜੀ ਜਾ ਕੇ ਫਿਰ ਚਾਲੀ ਹਜ਼ਾਰ, ਫਿਰ ਲੱਖ ਇੱਕ ਲੱਖ ਕਿਊਸੈਕ ਤੱਕ ਚਲੀ ਗਈ।
ਇਹੀ ਹੈ ਪ੍ਰਦੀਪ, ਜਦੋਂ ਕਹਣਾ ਆਪਣੇ ਝੋਨੇ ਦੀ ਜੀਰੀ ਦੀ ਲੋੜ ਸੀਗੀ, ਉਦੋਂ ਕਾਹਤੋਂ ਨਹਿਰਾਂ ਖਾਲੀ ਰਹੀਆਂ?
ਜਦੋਂ ਲੋੜ ਸੀਗੀ ਪਾਣੀ ਦੀ, ਹਾਂ, ਉਦੋਂ ਡੈਮ ਨੂੰ ਖਾਲੀ।
ਉਦੋਂ ਨਹਿਰਾਂ ਨੂੰ ਛੱਡਿਆ ਜਾਂਦਾ, ਉਦੋਂ ਡਰੇਨਾਂ ਕਾਹਤੋਂ ਸੀ, ਡਰੇਨਾਂ ਨੂੰ ਛੱਡਿਆ ਜਾਂਦਾ, ਪਾਣੀ ਉਦੋਂ ਚੜ੍ਹਦਾ ਹੀ ਨਾ।
ਹੂੰ
ਉਦੋਂ ਹਰਿਆਣਾ ਰਾਜਸਥਾਨ ਨੂੰ ਆਪਾਂ ਨੂੰ ਪਾਣੀ ਚਾਹੀਏ ਕਹਿੰਦੇ ਸੀ, ਉਹਨਾਂ ਨੂੰ ਦਿੱਤਾ ਸੀ।
ਹੂੰ
ਹੁਣ ਰਾਜਸਥਾਨ ਵਾਲੀ ਨਹਿਰ ਸੁੱਕੀ ਪਈ ਸੀ, ਉਹਨੂੰ ਛੱਡ ਦਿੰਦੇ, ਉਹਨੂੰ ਛੱਡਿਆ ਨਹੀਂ।
ਉਹਨੂੰ ਛੱਡਿਆ ਨਹੀਂ,
ਉਹੀ ਆਪਾਂ ਨੂੰ ਪੰਜਾਬ ਨੂੰ ਖਤਮ ਕਰਨ ਲਈ ਇੱਥੇ ਹਰਿਆਣਾ ਰਾਜਸਥਾਨ ਤੋਂ ਵੀ ਸਮੱਗਰੀ ਆਪਾਂ ਨੂੰ ਦਿੱਲੀ ਤੋਂ ਵੀ ਬਹੁਤ ਜ਼ਿਆਦਾ ਆਈ ਹੈ।
ਹੂੰ
ਉਹ ਫੇਰ ਵੀ ਆਪਣੇ ਨਾਲ ਖੜੇ ਆ ਕੇ, ਪੰਜਾਬ ਨਾਲ ਪੰਜਾਬੀ ਖੜਾਗਾ, ਪਰ ਸਰਕਾਰਾਂ ਨਹੀਂ ਖੜੀਆਂ, ਨਹੀਂ ਖੜੀਆਂ।
ਹੂੰ ਸਰਕਾਰਾਂ ਨਹੀਂ ਖੜੀਆਂ। ਔਰ ਕਿਹਾ ਜਾਂਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਪੰਜਾਬੀ ਜੇ ਸਰਕਾਰੀ ਜਿਹੜੀ ਰਾਹਤ ਨਾ ਵੀ ਆਵੇ ਤਾਂ ਤਾਂ ਵੀ ਪੰਜਾਬ ਆਪਣੇ ਪੈਰਾਂ ਤੇ ਖੜਾ ਹੋ ਸਕਦਾ, ਕਿਉਂਕਿ ਜਿੰਨੇ ਸਾਡੇ ਐਨ ਆਰ ਆਈ ਭਰਾ ਬੈਠੇ ਆ ਬਾਹਰ, ਉਹ ਪੰਜਾਬ ਲਈ ਬਹੁਤ ਦਰਦ ਰੱਖਦੇ ਆ।
ਪ੍ਰਦੀਪ, ਯੋਧਿਆਂ ਦੀ ਕੌਮ ਆ ਪੰਜਾਬੀ।
ਬਿਲਕੁਲ।
ਇਹ ਦੋ ਪਰਸੈਂਟ ਕਹਿੰਦੇ ਸੀ, ਦੋ ਪਰਸੈਂਟ ਵਾਲੇ ਦੇਖ ਲਓ ਭਾਵੇਂ ਦੀ ਹਾਲੇ ਵੀ ਚੜ੍ਹਦੀ ਕਲਾ ਚ ਆ।
ਹੂੰ ਚੜ੍ਹਦੀ ਕਲਾ ਚ।
ਬਾਪੂ ਬਾਪੂ ਬੇਬੇ ਨੂੰ ਆਪਾਂ ਜਾ ਕੇ ਮਿਲੇ ਆ, ਘਰੇ ਵੀ ਕੱਲੇ ਕੱਲੇ ਬੇਬੇ ਬਾਪੂ ਰਹਿ ਗਏ ਸੀ, ਜਵਾਕ ਜੱਲਾ ਸਾਰਾ ਕੁਝ ਆਪਣੇ।
ਹਾਂ,
ਹਾਲੇ ਤੱਕ ਨਾ ਅੰਕੜੇ ਦੱਸਣਗੇ ਪ੍ਰਦੀਪ, ਆਪਣੇ ਮੌਤਾਂ ਬਹੁਤ ਹੋਈਆਂ ਆਪਣੇ ਆਪਣੇ ਡੰਗਰ ਪਸ਼ੂ ਕਿੰਨੇ ਚਲੇ ਗਏ, ਹਾਲੇ ਵੀ ਚੜ੍ਹਦੀ ਕਲਾ 'ਚ ਪਰਿਵਾਰ, ਇੰਨੇ ਚੜ੍ਹਦੀ ਕਲਾ 'ਚ, ਇੰਨੇ ਹੌਸਲੇ ਉਹਨਾਂ ਨੂੰ ਦੇਖ ਕੇ ਕਹਣਾ ਇੰਨਾ ਜ਼ਿਆਦਾ ਹੌਸਲਾ ਬਣਦਾ ਕਹਣਾ ਗੱਲ ਹੀ ਛੱਡ ਦੋ।
ਹੂੰ ਬਹੁਤ
ਪਰ ਆਪਣਾ ਪੰਜਵਾਂ ਗੇੜਾ, ਛੇਵਾਂ ਗੇੜਾ ਹੁਣ ਫੇਰ ਫੀਡ ਦਾ ਤੇ ਕੇਰਾਂ ਚੋਕਰ ਦਾ, ਉਦੋਂ ਬਾਅਦ ਆਪਣੇ ਅਨਿਓ ਟਰੈਕਟਰ ਵੀਹ ਪੱਚੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਨੂੰ ਤਿਆਰ ਆ। ਅਸੀਂ ਜਾ ਕੇ ਇੱਕ ਪਿੰਡ ਜਾਂ ਦੋ ਪਿੰਡ ਨਾਲ ਗੋਦ ਲੈ ਕੇ ਉੱਥੇ ਤੇਲ ਦਾ ਖਰਚਾ, ਟਰੈਕਟਰਾਂ ਦਾ ਖਰਚਾ ਅਸੀਂ ਪੱਧਰ ਕਰਕੇ ਆਵਾਂਗੇ।
ਹੂੰ
ਸਰਦਾਰ ਗੁਰਿੰਦਰ ਸਿੰਘ ਭੰਗੂ ਵੱਲੋਂ ਸਾਨੂੰ ਹਦਾਇਤਾਂ ਫੁੱਲ, ਅਸੀਂ ਜਾ ਕੇ ਆਪਦਾ ਆਪ ਗੋਦ ਲੈ ਕੇ ਆਪਦੇ ਆਪ ਨਾਲ ਆਵਾਂਗੇ।
ਹੂੰ ਇੱਕ ਇੱਕ ਮੈਂ ਜਾਣਨਾ ਚਾਹੁੰਦਾ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਸਾਡੀਆਂ ਤੀਹ ਬੱਤੀ ਕਿਸਾਨ ਜਥੇਬੰਦੀਆਂ, ਕੀ ਤੁਹਾਨੂੰ ਫੀਲਡ ਦੇ ਵਿੱਚ ਉਹ ਤੀਹ ਬੱਤੀ ਜਥੇਬੰਦੀਆਂ ਦਿਸੀਆਂ ਵੀ ਰਾਹਤ ਕਾਰਜਾਂ ਦੇ ਵਿੱਚ? ਤੁਹਾਨੂੰ ਲੱਗਦਾ ਵੀ ਸਾਰੀਆਂ ਜਥੇਬੰਦੀਆਂ ਕੰਮ ਕਰ ਰਹੀਆਂ?
ਪ੍ਰਦੀਪ, ਜਥੇਬੰਦੀਆਂ ਦਾ ਨਾਂ ਲੈਣਾ, ਇੱਥੇ ਜਥੇਬੰਦੀਆਂ ਨੂੰ ਤਾਂ ਇਕੱਠਾ ਹੋਣਾ ਚਾਹੀਦਾ ਸੀ।
ਹਾਂ,
ਅੱਜ ਵੀਹ ਬਾਈ ਦਿਨ ਹੋ ਗਏ ਆਪਣੇ ਪੰਜਾਬ ਤੇ ਐਡਾ ਕਹਿਰ ਚੱਲਿਆ ਵਾ, ਕਰੋਪੀ ਕੁਦਰਤੀ ਕਹਿ ਕੇ ਇਹਨਾਂ ਨੇ ਆ ਕੀਤਾ, ਤੇ ਇਹ ਜਿਹੜੇ ਪਿੰਡ ਦੇ ਨੌਜਵਾਨ ਚੱਲਦੇ ਆ ਉਹਨਾਂ ਨਾਲ ਸੰਯੋਗ ਕਰੀਏ, ਤੇ ਜਥੇਬੰਦੀਆਂ ਆਪ ਇਕੱਠਾ ਕਰਨ ਤੇ ਤੁਰ ਪਈਆਂ। ਇਹ ਇਕੱਠਾ ਕਰਕੇ ਹੁਣ ਫੰਡ ਕਿੱਥੇ ਲੈ ਕੇ ਜਾਣਗੀਆਂ? ਅੱਗੇ ਖਨੌਰੀ ਜਾਂ ਆਪਣੇ ਦਿੱਲੀ ਮੋਰਚਾ ਲੱਗਿਆ, ਉਦੋਂ ਦਾ ਕੀ ਨਿਕਲਿਆ ਗਾ ਜੀ?
ਮੈਂ ਤੁਹਾਡਾ ਇਸ਼ਾਰਾ ਸਮਝਿਆ ਨਹੀਂ ਕਿ ਜਥੇਬੰਦੀਆਂ ਦਾ ਜਿਹੜਾ ਫੰਡ ਇਕੱਠਾ ਕਰਨ ਵਾਲੀ ਗੱਲ ਹੈ।
ਹੁਣ ਗੁਰਦੁਆਰਿਆਂ 'ਚ ਬੇਨਤੀਆਂ ਜਾਂ ਪਿੰਡ ਦੇ ਇਕਾਈ ਪ੍ਰਧਾਨਾਂ ਨੂੰ ਡਿਊਟੀਆਂ ਲਾਈਆਂ ਹੋਈਆਂ, ਉਹਦੇ ਦਾ ਕਾਹਤੋਂ ਨਹੀਂ ਚਾਰਾ ਲੈ ਕੇ ਗਏ?
ਹਾਂ,
ਹੁਣ ਲੱਗਿਆ ਉਹਨਾਂ ਨੂੰ ਵਿਚਾਰੇ ਦਾ ਪਤਾ ਲੱਗ।
ਹੁਣ ਜਥੇਬੰਦੀਆਂ ਜਾਣੀ ਪੈਸੇ ਇਕੱਠੇ ਕਰ ਰਹੀਆਂ।
ਪੈਸੇ ਇਕੱਠੇ ਕਰਕੇ ਦੇਖ ਲਾਂਗੇ ਕਿਹੜਾ ਦਿੰਦਾ ਅੱਗੇ। ਆ ਖਨੌਰੀ ਬਾਰਡਰ ਦਾ ਕਦੋਂ ਦਾ ਸਰਦਾਰ ਗੁਰਿੰਦਰ ਸਿੰਘ ਭੰਗੂ ਪੁੱਛ ਰਹੇ ਆ ਹਿਸਾਬ ਦਾ, ਕਿਹੜੇ ਜਥੇਬੰਦੀਆਂ ਦੇ ਆਗੂਆਂ ਨੇ ਹਿਸਾਬ ਦਿੱਤਾ?
ਹੂੰ
ਸਾਡੀਆਂ ਸੱਤ ਅੱਠ ਜਥੇਬੰਦੀਆਂ ਇਹਨਾਂ ਨੂੰ ਮੋਰਚਾ ਛੱਡ ਕੇ, ਜਿਵੇਂ ਖੋਸਾ ਹੋਏ, ਹਰਜੋ ਝੰਡੇ ਹੋਏ, ਛੇ ਸੱਤ ਜਥੇਬੰਦੀਆਂ ਸਾਡੀਆਂ ਜਿਹੜੀਆਂ ਅਸੀਂ
ਤੁਸੀਂ ਵੀ ਖੁਦ ਮਰਨ ਵਰਤ ਤੇ ਬੈਠੇ ਸੀਗੇ।
ਉਦੋਂ ਸਰਦਾਰ ਗੁਰਿੰਦਰ ਸਿੰਘ ਭੰਗੂ ਨੂੰ ਹੁਕਮ ਹੋਇਆ, ਆਪਾਂ ਚੜ੍ਹਦੀ ਕਲਾ ਚ ਨਾਲ ਜਾ ਕੇ ਉੱਥੇ ਖਨੌਰੀ ਬਾਰਡਰ ਤੇ ਇੱਕ ਸੌ ਗਿਆਰਾਂ ਮਜ਼ੀਵੜਿਆਂ 'ਚ ਬੈਠੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿੱਤਾ।
ਬਿਲਕੁਲ
ਪਰ ਸਾਥ ਦਿੱਤਾ ਜਿੰਨਾ ਆਪਾਂ ਨੂੰ ਆਏ ਨਹੀਂ ਪਤਾ ਸੀ ਵੀ ਆਪਣੇ ਤੇ ਹੀ ਉਲਟ ਹੋਊਗਾ ਇਹ।
ਹੂੰ
ਇਹ ਚਾਲ ਬਣਾਈ ਗਈ ਪਹਿਲਾਂ ਚੰਡੀਗੜ੍ਹ ਜਾਣ ਦੀ। ਚੰਡੀਗੜ੍ਹ ਉੱਥੇ ਕਹਿੰਦੇ ਮੀਟਿੰਗ ਆ ਸੈਂਟਰ ਨਾਲ, ਸੈਂਟਰ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕੀ ਕੀ ਹੋਇਆ, ਕੀ ਨਹੀਂ ਹੋਇਆ, ਕਿੰਨੇ ਆਪਣੇ ਉੱਥੇ ਕਿੰਨਾ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ, ਤੰਬੂ ਸਾਰਾ ਕੁਝ ਫਰਿੱਜਾਂ ਤੋਂ ਲੈ ਕੇ ਟਰਾਲੀਆਂ, ਟਰੈਕਟਰ ਤੋੜੇ ਗਏ।
ਹੂੰ। ਟਰਾਲੀਆਂ ਨਹੀਂ ਲੱਭੀਆਂ। ਹੂੰ
ਸਾਡੀ ਆਪਦੀ ਟਰਾਲੀ ਜਥੇਬੰਦੀ ਦੀ ਖਨੌਰੀ ਬਾਰਡਰ ਤੇ ਸੀ ਕਿ ਸੂਬਾ ਅਹ, ਜਿਹੜੇ ਕਹਣਾ ਆਪਣੇ ਆਪ ਦੇ ਆਪ ਵੱਡੇ ਜਥੇਬੰਦੀ ਕਹਾਉਂਦੇ ਆ, ਉਹਨਾਂ ਦੇ ਘਰੋਂ, ਉਹਨਾਂ ਦੇ ਬਲਾਕ ਪ੍ਰਧਾਨ ਦੇ ਘਰੋਂ ਚੋਰੀ ਕੀਤੀ ਵੀ ਫੜੀ ਗਈ ਆ।
ਹੂੰ ਹੂੰ ਕਿਹੜੀ ਜਥੇਬੰਦੀ ਦੇ?
ਤੁਹਾਨੂੰ ਕਹੀ ਤੇ ਨੇ ਜਿਹੜੇ ਸੂਬਾ ਪ੍ਰਧਾਨ, ਹਾਂ, ਜਿਹੜੇ ਬੈਠੇ ਸੀ ਮਰਨ ਵਰਤਨ ਤੇ, ਜਿਹੜੇ ਮਰਨ ਵਰਤਨ ਤੇ ਬੈਠੇ ਸੀ, ਉਹਨਾਂ ਦੇ ਬਲਾਕ ਪ੍ਰਧਾਨ ਦੇ ਘਰੋਂ ਸਾਡੇ ਬਲ- ਭੁਪਿੰਦਰ ਸਿੰਘ ਫਾਜ਼ਿਲਕਾ ਸੂਬਾ ਅਹ, ਸਾਡਾ ਜ਼ਿਲ੍ਹਾ ਪ੍ਰਧਾਨ ਲਾਏ ਹੋਏ ਆ, ਉਹਨਾਂ ਦੀ ਟਰਾਲੀ ਸੀ।
ਵੱਡੀਆਂ ਜਿਹੜੇ ਬੈਠੇ ਸੀ। ਹੂੰ ਹੂੰ
ਉਹਨਾਂ ਦੇ ਉਹਨਾਂ ਦੇ ਜਥੇਬੰਦੀ ਦੇ ਪ੍ਰਧਾਨ, ਬਲਾਕ ਪ੍ਰਧਾਨ ਦੇ ਘਰੋਂ ਫੜੀ ਗਈ, ਨਾਲੇ ਸਮਾਨ ਨਾ ਭਰੀ ਵੀ।
ਹੂੰ ਪਰ ਪਰ ਦੋਸ਼ ਹੈ ਜਿਹੜੇ ਉਹ ਸੱਤਾਧਾਰੀ ਪਾਰਟੀ ਤੇ ਵੀ ਲੱਗ ਰਹੇ ਆ ਵੀ ਐਮਐਲਏਆਂ ਦੇ ਘਰੋਂ ਲੱਭੀਆਂ।
ਖਨੌਰੀ ਬਾਰਡਰ ਤੋਂ ਲੈ ਕੇ ਆਏ ਆ।
ਆ ਚੀਜ਼ ਤਾਂ ਇੱਕ ਨਵਾਂ ਖੁਲਾਸਾ ਕਰ ਰਹੇ ਹੋ ਕਿ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਘਰੋਂ ਵੀ ਫੜੀਆਂ ਗਈਆਂ।
ਉੱਥੇ ਕਹਿੰਦਾ ਲੋਕਾਂ ਨੇ ਜਿਹੜੇ ਆਪਾਂ ਕਰੀਏ, ਇਹਨਾਂ ਨੇ ਤਾਂ ਸਰਕਾਰ ਨੇ ਤਾਂ ਕਰਨੀ ਹੈ ਕਰਨੀ ਸੀ ਆਪਣੀਆਂ ਚੋਰੀਆਂ, ਜਿਹੜੇ ਲੋਕਾਂ ਨੇ ਆਪਦੀਆਂ ਆਪਦੇ ਜਥੇਬੰਦੀਆਂ ਦੇ ਨਾਂ ਲੈ ਕੇ ਕਹਿੰਦਾ ਉੱਥੋਂ ਟਰਾਲੀਆਂ ਉੱਥੋਂ ਵੀ ਕੀਤੀਆਂ ਏ।
ਹੂੰ ਜੀ।
ਜਿਹੜੇ ਕਿ ਨਾ ਆਪਣੇ ਘਨੌਰ ਤੇ ਲਾ ਲਓ ਜਾਂ ਹੋਰ ਕਿੰਨੇ ਵੀ ਇਹਨਾਂ ਦੇ ਐਮਐਲਏ ਸੀ ਉੱਥੇ, ਉਹਨਾਂ ਨੇ ਚੋਰੀ ਕੀਤੀਆਂ।
ਹੂੰ।
ਪੁਲਿਸ ਨੇ ਆਪਾਂ ਨੂੰ ਕੁਛ ਨਹੀਂ ਛੱਡਿਆ ਉੱਥੇ, ਆਪਣਾ ਖਾਣ ਵਾਲੀਆਂ ਵਸਤੂਆਂ ਨਹੀਂ ਛੱਡੀਆਂ ਇਹਨਾਂ ਨੇ, ਕੋਈ ਗੱਦੇ ਨਹੀਂ ਛੱਡੇ ਆਪਣੇ, ਫਰਿੱਜਾਂ ਨਹੀਂ ਛੱਡੀਆਂ, ਕੁਰਸੀਆਂ ਸਾਡੇ ਕੋਲੇ ਉੱਥੇ ਨਵੀਆਂ ਸੀ, ਕੋਈ ਚੀਜ਼ ਸਾਡਾ ਕੋਈ ਵਾਸ਼ਿੰਗ ਮਸ਼ੀਨਾਂ ਨਵੀਆਂ ਸੀ, ਕੋਈ ਵੀ ਚੀਜ਼ ਇਹਨਾਂ ਨੇ ਏਸੀ ਤੀਕਰ ਵੀ ਸਾਡੇ ਲੁੱਟੇ ਗਏ।
ਹੂੰ
ਲੰਗਰ ਲੰਗਰ ਵੀ ਆਪਣੇ ਸਾਰਾ ਸਤਿਆਨਾਸ਼ ਕਰ ਦਿੱਤਾ।
ਜੇ ਆਪਾਂ ਮੁੜ ਹੜ੍ਹ ਪੀੜਤਾਂ ਵਾਲੀ ਗੱਲ ਤੇ ਆਈਏ ਤਾਂ ਅੱਜ ਪੰਜਾਬ ਦੇ ਜਿਹੜੇ ਐਨ ਆਰ ਆਈ ਆ ਉਹ ਬੜੇ ਅਹ, ਦਰਦ ਦੇ ਨਾਲ ਪੰਜਾਬ ਵੱਲ ਦੇਖ ਰਹੇ ਆ, ਕਿਉਂਕਿ ਇੱਕ ਇੱਕ ਪੈਸਾ ਉਹਨਾਂ ਦਾ ਸ- ਅਹ, ਜੋ ਵੀ ਹੜ੍ਹ ਪੀੜਤਾਂ ਲਈ ਸੇਵਾ ਦੇ ਰਿਹਾ, ਇੱਕ ਇੱਕ ਪੈਸਾ ਉਹਨਾਂ ਦਾ ਅਹ, ਖੂਨ ਪਸੀਨੇ ਦੀ ਕਮਾਈ ਹੈ। ਕੀ ਅਪੀਲ ਕਰਨੀ ਚਾਹੋਗੇ ਤੁਸੀਂ ਇਹਨਾਂ
ਐਨ ਆਰ ਆਈ ਵੀਰਾਂ ਦਾ ਤਾਂ ਆਪਾਂ ਦੇਣ ਹੀ ਨਹੀਂ ਦੇ ਸਕਦੇ। ਆਪਾਂ ਦਿਨ ਰਾਤ, ਤੁਸੀਂ ਹੁਣੀ ਬੇਟੇ ਨਾਲ ਗੱਲ ਕੀਤੀ ਹੈ, ਹੁਣੇ ਉੱਥੇ ਦੋ ਵਜੇ ਪਏ ਉਹਨਾਂ ਨੇ ਸੁੱਤ- ਹੁਣ ਆ ਕੇ ਸੋਏ, ਕੰਮ ਤੋਂ ਆ ਕੇ ਸੌਣਾ, ਕਿੰਨੇ ਕੁ ਤਿੰਨ ਚਾਰ ਘੰਟੇ ਸੌਣਾ, ਫਿਰ ਉਹਨਾਂ ਨੇ ਕੰਮ ਕਰਨਾ।
ਹੂੰ
ਉਹਨਾਂ ਨੇ ਕੀ ਦਰਖਤਾਂ ਤੋਂ ਤੋੜ ਕੇ ਦੇਣੇ ਆ? ਪਰ ਉਹ ਪੰਜਾਬ ਲਈ ਇੰਨੇ ਕੁ ਆਪਣੇ ਹਮਦਰਦੀ ਆ ਨਾ, ਕਿਸੇ ਵੀ ਮਰਜ਼ੀ ਕਾਲ ਤੇ ਉਹਨਾਂ ਨੇ ਕਰੋੜਾਂ ਰੁਪਈਆ ਆਪਣੇ ਪੰਜਾਬ ਨੂੰ ਦਿੱਤਾ, ਦੇਣਗੇ ਵੀ, ਹਰ ਦਮ ਖੜਨਗੇ।
ਹੂੰ।
ਇਹਨਾਂ ਹੀ ਭਰਾਵਾਂ ਦਾ ਤਾਂ ਆਪਾਂ ਦੇਣ ਹੀ ਨਹੀਂ ਦੇ ਸਕਦੇ। ਸਾਰੀ ਸਰਕਾਰਾਂ ਤਾਂ ਇੱਥੇ ਆਉਂਦੀਆਂ ਜਾਂਦੀਆਂ ਰਹਿਣੀਆਂ।
ਹੂੰ
ਆ ਹੁਣ ਸਰਕਾਰ ਆਪਾਂ ਅਕਾਲੀ ਦਲ, ਬਾਦਲ, ਕਾਂਗਰਸ, ਪਹਿਲਾਂ ਆਪਾਂ ਬੀਜੇਪੀ ਵੀ ਹੁਣ ਬਾਹਰ ਦੇਖ ਲਈ ਸੈਂਟਰ ਤੇ, ਕੋਈ ਵੀ ਇੱਥੇ ਕਿਸੇ ਨੇ ਨਹੀਂ ਕੁਛ ਸੋਚਣਾ ਪੰਜਾਬ ਦਾ।
ਹੂੰ।
ਪੰਜਾਬ ਦਾ ਸੋਚਣਾ ਐਨ ਆਰ I ਭਰਾ ਜਾਂ ਆਪਣੇ ਆਪ ਦਾ ਭਰਾਪਾ ਜਾਂ ਯੂਥ ਨੌਜਵਾਨਾਂ ਦਾ ਐਡਾ ਜ਼ਿਆਦਾ ਇਹ ਹੜ੍ਹ ਪੀੜਤਾਂ ਲਈ ਸੰਯੋਗ ਰਿਹਾ।
ਬਿਲਕੁਲ, ਕਹਿੰਦੇ ਹੁੰਦੇ ਆ ਦਰਿਆਵਾਂ ਨੂੰ ਨੱਕੇ ਨਹੀਂ ਵੱਜਦੇ, ਪਰ ਪੰਜਾਬ ਦੇ ਜਿਹੜੇ ਨੌਜਵਾਨੀ ਨੇ ਦਿਖਾਤਾ ਵੀ ਅਸੀਂ ਦਰਿਆਵਾਂ ਨੂੰ ਵੀ ਬੰਨ ਮਾਰ ਸਕਦੇ ਹਾਂ।
ਇਹ ਸਿੱਖ ਕੌਮ ਦੀ ਕਹਿੰਦਾ ਪਹਿਲੀ ਹੋਈ ਜਿਹੜੀ ਅਣਖ ਯੋਧੇ ਹੈ ਇਹ, ਇਹ ਨਹੀਂ ਮਰਦੇ ਮਰਿਆਂ ਤੋਂ, ਇਹ ਸਰਕਾਰਾਂ ਮਾਰ ਨਹੀਂ ਸਕਦੀਆਂ।
ਹੂੰ ਬਿਲਕੁਲ। ਆਉਣ ਵਾਲੇ ਸਮੇਂ ਲਈ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਆ ਲੋਕਾਂ ਲਈ,
ਪ੍ਰਦੀਪ, ਤੇਰੇ ਮਾਧਿਅਮ ਰਾਹੀਂ ਆਪਾਂ ਸਾਰੇ ਵੀ ਪੰਜਾਬੀ ਭਰਾਵਾਂ ਨੂੰ ਕਿੱਥੇ ਵੀ ਕੋਨੇ-ਕੋਨੇ 'ਚ ਐਨ ਆਰ I ਬਾਹਰ ਬੈਠੇ ਆ, ਵਿਦੇਸ਼ਾਂ 'ਚ ਬੈਠੇ ਆ, ਇੱਥੇ ਕਾਰੋਬਾਰੀ ਆ, ਉਹਨਾਂ ਨੂੰ ਇੱਕੋ ਹੀ ਸੁਨੇਹਾ, ਵੀਰ ਬਣ ਕੇ ਜਿਹੜੇ ਹੜ੍ਹ ਪੀੜਤ ਜਿਹੜੇ ਪਰਿਵਾਰ ਆ, ਇਹਨਾਂ ਨੂੰ ਐ ਨਾ ਵੰਡੋ ਪੈਸਾ, ਇਹਨਾਂ ਦੇ ਘਰੇ ਜਾ ਕੇ ਜਾਂ ਜਿਵੇਂ ਟਰੈਕਟਰ ਦੇਣੇ ਆ, ਇਹ ਵੀ ਉਹਨਾਂ ਦਾ ਜਿਨ੍ਹਾਂ ਦਾ ਟਰੈਕਟਰ ਨੁਕਸਾਨਿਆ ਗਿਆ ਉਹਨਾਂ ਨੂੰ ਟਰੈਕਟਰ ਦਿਓ, ਜਾਂ ਸਟੈਡੀਆਂ ਹੋਣਗੀਆਂ ਪਿੰਡ 'ਚ ਉੱਥੇ ਸਾਂਝਾ ਟਰੈਕਟਰ ਦਿਓ ਜਿਹੜਾ ਕਿ ਪਿੰਡ ਦੇ ਸਾਰਿਆਂ ਦੇ ਕੰਮ ਆਵੇ।
ਜਿਹੜੇ ਕੋਈ ਵੀ ਜੀ ਕੰਮ ਆ ਸਕੇ।
ਤੇ ਇਹੀ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਹੁਣ ਉਹ ਨਾ ਰਾਸ਼ਨ ਪਾਣੀ ਤੇ ਪੈਸਾ ਨਾ ਖਰਚ ਕਰੋ, ਹੁਣ ਤੇਲ ਪਾਣੀ ਤੇ
ਕਿਉਂਕਿ ਇਹ ਵੀ ਖਬਰਾਂ ਸਾਹਮਣੇ ਆਈਆਂ ਵੀ ਕਈ ਇਹੋ ਜਿਹੇ ਗੋਦਾਮ, ਮੈਰਿਜ ਪੈਲਸ ਆ ਜਿਹੜੇ ਭਰੇ ਪਏ ਆ ਰਾਸ਼ਨ ਨਾਲ, ਸਟੋਰ ਹੋ ਰਿਹਾ ਰਾਸ਼ਨ ਉੱਥੇ।
ਰਾਸ਼ਨ ਦੀ ਪ੍ਰਦੀਪ ਉਹੀ ਆ, ਰਾਸ਼ਨ ਦੀ ਤਾਂ ਕੋਈ ਪਰਵਾਹ ਨਹੀਂ।
ਹੂੰ
ਇਸ ਟਾਈਮ ਇੰਨਾ ਜ਼ਿਆਦਾ ਆਪਣੇ ਪੰਜਾਬੀਆਂ ਨੇ ਜਾਂ ਆਪਣੇ ਬਾਹਰੋਂ ਭਰਾਵਾਂ ਨੇ ਜੋ ਵੀ ਘੱਲ ਇਕੱਠਾ ਕਰਕੇ ਘੱਲਿਆ, ਤਿਲ ਫੁੱਲ ਦਿੱਤਾ, ਉਹਨਾਂ ਨੇ ਸਮੁੰਦਰ ਭਰਤੇ।
ਹੂੰ
ਪਰ ਜਿਹੜਿਆਂ ਤੀਕਰ ਰਾਸ਼ਨ ਸਮੱਗਰੀ ਪਹੁੰਚਣੀ ਨਹੀਂ, ਉਹਨਾਂ ਤੀਕਰ ਹੁਣ ਪਾਣੀ ਘੱਟ ਆ, ਹੁਣ ਵੀ ਜਾ ਰਹੇ ਆ, ਉਹ ਵੀ ਬੁੜੀਆਂ ਇੰਨੇ ਹੌਸਲੇ ਪੁੱਤ ਕਹਿੰਦੇ ਕਿ ਨਾ ਸਾਨੂੰ ਰਾਸ਼ਨ ਨਹੀਂ ਚਾਹੀਦਾ, ਸਾਡੇ ਪਸ਼ੂਆਂ ਦੇ ਵਾਸਤੇ ਚਾਰਾ ਤੇ ਸਾਡੀ ਆ ਜਿਹੜੀ ਜ਼ਮੀਨ ਆ ਪੱਧਰ ਕਰਕੇ ਜਾਂ ਆਪਾਂ ਨੂੰ ਬੀਜ ਕਣਕ ਦਾ ਵੀ ਵਧੀਆ ਰੇਹ ਸਪਰੇਅ ਤੇ ਕਰ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਪਹੁੰਚਣਾ ਚਾਹੀਦਾ। ਹੂੰ
ਕਰਾਂਗੇ ਵੀ, ਆਪਣੀ ਸ਼ੇਰੇ ਪੰਜਾਬ ਕਿਸਾਨ ਦੀ ਟੀਮ ਹਮੇਸ਼ਾ ਚੜ੍ਹਦੀ ਕਲਾ 'ਚ ਚੜ੍ਹਦੀ ਕਲਾ 'ਚ ਹੀ ਰਹੂਗੀ, ਨਾਲ ਖੜੇ ਆ ਤੇ ਖੜਦੇ ਰਹਾਂਗੇ।
ਜੀ। ਸੋ ਦਰਸ਼ਕੋ, ਤੁਹਾਨੂੰ ਦੱਸ ਦਈਏ ਆਤਮਾ ਸਿੰਘ ਜੀ ਪਿੰਡ ਧੂੜਕੋਟ ਰਣਸੀਂਹ, ਜਿਹੜੇ ਕਿ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਦੇ ਜ਼ਿਲ੍ਹਾ ਮੋਗਾ ਦੇ ਪ੍ਰਧਾਨ ਹੈ ਔਰ ਲਗਾਤਾਰ ਪਿਛਲੇ ਵੀਹ ਪੱਚੀ ਦਿਨਾਂ ਤੋਂ ਲਗਾਤਾਰ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਿਹੜਾ ਜਾ ਰਹੇ ਹੈ ਔਰ ਖੁਦ ਉੱਥੇ ਜਿਹੜਾ ਰਾਸ਼ਨ, ਪਸ਼ੂਆਂ ਦਾ ਚਾਰਾ ਵਗੈਰਾ ਜਿਵੇਂ ਇਹਨਾਂ ਨੇ ਦੱਸਿਆ ਸਾਰਾ ਇਹ ਇਹ ਆਪ ਵੰਡ ਕੇ ਆ ਰਹੇ ਹੈ ਔਰ ਬੀਤੀ ਰਾਤ ਹੀ ਇਹ ਵਾਪਸ ਆਏ ਹੈ। ਤੇ ਜਿਵੇਂ ਇਹਨਾਂ ਨੇ ਅਪੀਲ ਕੀਤੀ ਹੈ ਕਿ ਜੋ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ ਤਾਂ ਕੋਸ਼ਿਸ਼ ਕਰੋ ਕਿ ਜੋ ਵੀ ਤੁਹਾਡਾ ਕੋਈ ਰਿਸ਼ਤੇਦਾਰ ਹੈ, ਕੋਈ ਇੱਧਰ ਸੱਜਣ ਬੇਲੀ ਹੈ, ਉਹਨੂੰ ਆਪ ਭੇਜੋ ਕਿ ਉਹ ਉਹਨਾਂ ਪਰਿਵਾਰਾਂ ਤੱਕ ਪਹੁੰਚੇ, ਕਿਉਂਕਿ ਵਿੱਚ ਜਿਹੜੀ ਕਾਲਾ ਬਾਜ਼ਾਰੀ ਵੀ ਬਹੁਤ ਹੋ ਰਹੀ ਹੈ, ਰਾਸ਼ਨ ਵੇਚਿਆ ਜਾ ਰਿਹਾ, ਬਹੁਤ ਕੁਝ ਖਬਰਾਂ ਸਾਹਮਣੇ ਆ ਰਹੀਆਂ। ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਖੂਨ ਪਸੀਨੇ ਦੀ ਕਮਾਈ ਵਿਅਰਥ ਜਾਵੇ। ਬਾਕੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਆਤਮਾ ਜੀ ਕਿ ਪੰਜਾਬ ਜਲਦੀ ਫੇਰ ਅਸੀਂ ਉਹ ਹਰਿਆ ਭਰਿਆ ਪੰਜਾਬ, ਰੰਗਲਾ ਪੰਜਾਬ ਹੈ ਜਿਹੜਾ ਦੁਬਾਰਾ ਦੇਖੀਏ, ਇਹ ਪਰਮਾਤਮਾ ਅੱਗੇ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।